ਸਤਿ ਸ੍ਰੀ ਅਕਾਲ ਜੀ, Brar family channel ਤੇ ਤੁਹਾਡਾ ਸਵਾਗਤ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਆਪਾਂ ਚੱਲਦੇ ਹਾਂ ਸ਼੍ਰੀ ਅੰਮ੍ਰਿਤਸਰ ਸਾਹਿਬ। ਘਰੋਂ ਆਪਾਂ ਗੱਡੀ ਕੱਢ ਲਈ ਆ ਤੇ ਹੁਣ ਆਪਾਂ ਸੜਕ ਤੇ ਚੜ੍ਹਨ ਵਾਲੇ ਆ। ਇੱਥੋਂ ਆਪਾਂ ਆਪਣੀ ਗੱਡੀ 'ਚ ਸ਼ਹਿਰ ਜਾਵਾਂਗੇ, ਉਦੋਂ ਬਾਅਦ 'ਚ ਆਪਾਂ ਰਿਸ਼ਤੇਦਾਰਾਂ ਦੀ ਗੱਡੀ 'ਚ ਆਪਾਂ ਬਾਬਾ ਬੁੱਢਾ ਸਾਹਿਬ ਜਾਵਾਂਗੇ ਪਹਿਲਾਂ, ਫਿਰ ਉੱਥੋਂ ਅੰਮ੍ਰਿਤਸਰ ਜਾਵਾਂਗੇ। ਸੜਕ 'ਤੇ ਆਪਾਂ ਗੱਡੀ ਚੜ੍ਹਾ ਲਈ ਆ। ਆਹ ਦੇਖੋ, ਸੜਕ 'ਤੇ ਤਾਂ ਆਪਾਂ ਗੱਡੀ ਚੜ੍ਹਾ ਲਈ ਆ ਤੇ ਆਪਾਂ ਆਪਣੇ ਨਾਲ ਦੇ ਪਿੰਡ 'ਚ ਐਂਟਰ ਹੋ ਗਏ ਹਾਂ। ਆਪਾਂ ਇੱਥੋਂ ਫਿਰਨੀ ਫਿਰਨੀ ਜਾਵਾਂਗੇ। ਤੇ ਆ ਆਪਾਂ ਮੇਨ ਰੋਡ ਤੇ ਚੜ੍ਹ ਗਏ ਹਾਂ ਵੱਡੇ। ਆਹ ਦੇਖੋ, ਇੱਥੇ ਸੜਕ ਬਹੁਤ ਟੁੱਟੀ ਹੋਈ ਆ, ਇੱਥੇ ਗੱਡੀ ਹੌਲੀ ਹੌਲੀ ਚੱਲਦੀ ਆ। ਇੱਥੋਂ ਪੱਟੀ ਹੋਈ ਹੈ ਸੜਕ ਸਾਰੀ। ਤੇ ਆਪਾਂ ਸ਼ਹਿਰ 'ਚ ਐਂਟਰ ਹੋ ਗਏ ਹਾਂ। ਇੱਥੋਂ ਉਹ ਬੱਸ ਅੱਡੇ ਤੋਂ ਉਤਰਾਂਗੇ, ਉਹਦੇ ਬਾਅਦ 'ਚ ਆਪਾਂ ਦੂਜੀ ਗੱਡੀ 'ਤੇ ਚੱਲਾਂਗੇ। ਆਹ ਦੇਖੋ, ਆ ਰਿਹਾ ਬੱਸ ਅੱਡਾ। ਇੱਥੇ ਆਪਾਂ ਗੱਡੀ ਠੱਲਤੀ ਆ ਤੇ ਹੁਣ ਆਪਾਂ ਦੂਜੀ ਗੱਡੀ 'ਚ ਚੱਲੇ ਆ। ਆਪਾਂ ਬਾਬਾ ਬੁੱਢਾ ਸਾਹਿਬ ਪਹੁੰਚਣ ਵਾਲੇ ਆ ਹੁਣ। ਆਹ ਵਾਲੀ ਗੱਡੀ 'ਚ ਆਪਾਂ ਚੱਲੇ ਆ। ਆਪਾਂ ਬਾਕਸਰੋਂ ਚੱਲ ਗਏ। ਤੇ ਇੱਥੇ ਆਪਾਂ ਪਾਰਕਿੰਗ 'ਚ ਗੱਡੀ ਲਾਉਣ ਲੱਗੇ ਹਾਂ ਹੁਣ। ਬਾਬਾ ਬੁੱਢਾ ਸਾਹਿਬ ਪਹੁੰਚ ਗਏ ਆਪਾਂ ਤੇ ਪਾਰਕਿੰਗ 'ਚ ਗੱਡੀ ਲਾਉਣ ਲੱਗੇ ਹਾਂ ਹੁਣ। ਆਪਾਂ ਛਾਵੇਂ ਜਿਹੇ ਕਰਕੇ ਲਾਵਾਂਗੇ ਵੀ ਜਿਸ ਹਿਸਾਬ ਨਾਲ ਸ਼ਾਮ ਨੂੰ ਛਾਂ ਆ ਜੇ ਗੱਡੀ ਦੇ ਉੱਪਰ। ਆਪਾਂ ਬੈਕ ਕੱਢ ਕੇ ਲਾਤੀ। ਆ ਦੇਖੋ, ਪਾਰਕਿੰਗ ਫੁੱਲ ਭਰੀ ਹੋਈ ਆ। ਬਾਬਾ ਬੁੱਢਾ ਸਾਹਿਬ ਵੀ ਬਹੁਤ ਜਨਤਾ ਹੋਈ ਹੋਊਗੀ। ਅੱਗੇ ਜਾ ਕੇ ਵੇਖਦੇ ਆਪਾਂ। ਆਹ ਗੱਡੀ ਤੇ ਆਪਾਂ ਆਏ ਸੀ ਬਾਬਾ ਬੁੱਢਾ ਸਾਹਿਬ। ਦੇਖੋ, ਗੱਡੀ ਬਹੁਤ ਵੱਡੀ ਆ। ਤੇ ਆ ਰਿਹਾ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ। ਮੈਂ ਤਾਂ ਇੱਥੇ ਪਹਿਲੀ ਵਾਰੀ ਆਇਆ, ਜੇ ਤੁਸੀਂ ਆਏ ਆ ਤਾਂ ਜ਼ਰੂਰ ਦੱਸਿਓ ਜੀ ਵੀ ਕਿੰਨੀ ਵਾਰੀ ਆਏ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਜੀ ਤੇ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਆ ਰਿਹਾ ਬਾਬਾ ਬੁੱਢਾ ਸਾਹਿਬ ਜੀ ਦਾ ਤਲਾਅ ਤੇ ਆਹ ਆਪਣੀ ਫੌਜ ਇੱਧਰ। ਆ ਰਿਹਾ ਗੁਰਦੁਆਰਾ, ਦੇਖੋ ਕਿੱਡਾ ਵੱਡਾ ਗੁਰਦੁਆਰਾ।
ਉਹ ਦੇਖੋ, ਹੋ ਰਹੀ ਆਪਣੇ ਸਾਹਮਣੇ ਫੌਜ। ਆਪਾਂ ਬਹੁਤ ਆਪਾਂ ਛੇ ਸੱਤ ਜਾਣੇ ਆਏ ਹੋਏ ਆ ਬਾਬਾ ਬੁੱਢਾ ਸਾਹਿਬ। ਦੇਖੋ ਮੱਛੀਆਂ, ਬਹੁਤ ਸੋਹਣੀਆਂ ਸੋਹਣੀਆਂ ਮੱਛੀਆਂ ਰੰਗ ਬਿਰੰਗੀਆਂ। ਤੇ ਆ ਇੱਥੇ ਆਪਾਂ ਦੀਵਾਨ ਹਾਲ 'ਚ ਰੁਕੇ ਹੋਏ ਆ। ਆਪਾਂ ਇੱਥੋਂ ਦੁਪਹਿਰ ਰੁਕੇ ਹੋਏ ਆ, ਸ਼ਾਮ ਨੂੰ ਆਪਾਂ ਬਾਘਾ ਬਾਰਡਰ ਤੇ ਚੱਲਾਂਗੇ। ਆਹ ਦੇਖੋ, ਆਹ ਮੇਰੀ ਭੂਆ ਦਾ ਮੁੰਡਾ ਸੀ ਵੱਡਾ, ਆਹ ਮੇਰਾ ਡੈਡੀ ਜੀ ਨੇ ਤੇ ਆਹ ਮੇਰੀ ਛੋਟਾ ਮੇਰੀ ਭੂਆ ਦਾ ਛੋਟਾ ਮੁੰਡਾ। ਤੇ ਆਪਾਂ ਬਾਘਾ ਬਾਰਡਰ ਤੇ ਆ ਗਏ ਹੁਣ। ਬਾਘਾ ਬਾਰਡਰ ਤੇ ਆਪਾਂ ਆ ਗਏ ਆ ਤੇ ਇੱਥੇ ਵਿਖਾਉਣੇ ਆ ਤੁਹਾਨੂੰ ਕੀ ਕੁਛ ਮਾਹੌਲ ਹੁੰਦਾ। ਤੇ ਬਾਘਾ ਬਾਰਡਰ ਤੇ ਆਏ ਆ ਤਾਂ ਯੈਸ ਜ਼ਰੂਰ ਲਿਖਿਓ ਕਮੈਂਟਾਂ 'ਚ। ਆ ਦੇਖੋ, ਬਾਘਾ ਬਾਰਡਰ ਤੇ ਸਾਰੀ ਜਨਤਾ ਨੱਚ ਰਹੀ ਆ ਹੁਣ, ਡੀਜੇ ਚੱਲੀ ਜਾਂਦੇ। ਉਹ ਰਿਹਾ ਅੱਗੇ ਪਾਕਿਸਤਾਨ ਦੇ ਬੰਦੇ। ਪਾਕਿਸਤਾਨ ਦਾ ਵਿੱਚ ਰਸ਼ ਘੱਟ ਆ ਤੇ ਆਪਣੇ ਇੰਡੀਆ ਵਾਲੇ ਬਾਹਲੇ ਆ ਇੱਥੇ। ਦੇਖੋ, ਨੱਚੀ ਜਾਂਦੇ ਆ ਸਾਰੇ ਆ ਆਪਣੇ ਬੰਦੇ। ਦੇਖੋ, ਆਪਾਂ ਆਵਾਜ਼ ਬੰਦ ਕਰਕੇ ਤੁਹਾਨੂੰ ਵੀ ਪਤਾ ਲੱਗ ਸਕੇ ਵੀ ਬਾਘਾ ਬਾਰਡਰ ਤੇ ਕੀ ਕੁਛ ਹੁੰਦਾ। ਤੇ ਆ ਗੇਟ ਸਾਹਿਬ ਦੇ ਖੋਲ੍ਹਣਗੇ। ਆ ਦੇਖੋ, ਹੁਣ ਤੱਕ ਫੇਕਾਂ ਲਾਉਂਦੇ। ਫੇਕ ਬਹੁਤ ਵੱਜੇ ਜਾਂਦੇ ਨੇ ਇੱਥੇ ਵਾਹਗਾ ਬਾਰਡਰ ਤੇ। ਦੇਖੋ ਤੁਸੀਂ ਵੀ। ਦੇਖੋ, ਸਾਰੀ ਜਨਤਾ ਨੇ ਰੌਲਾ ਚੱਕਤਾ। ਸਾਰੀ ਜਨਤਾ ਫੇਰ ਹੇਕ ਲਾਉਣ ਲੱਗ ਗਿਆ। ਦੇਖੋ ਜਨਤਾ ਕਿੰਨੀ ਆ, ਭਾਰਤ ਵਾਲੇ ਕਿੰਨੇ ਲੋਕ ਨੇ ਤੇ ਪਾਕਿਸਤਾਨ ਵਿੱਚ ਥੋੜ੍ਹੇ ਨੇ। ਜਨਤਾ ਨੇ ਫੇਰ ਤੋਂ ਰੌਲਾ ਚੱਕਤਾ। ਦੇਖੋ, ਫੇਰ ਹੇਕ ਲਾਉਣੇ ਸ਼ੁਰੂ ਕਰਤੇ ਆ। ਉਹ ਦੇਖੋ, ਰੇਡ ਕਰਨ ਲੱਗ ਗਿਆ, ਰੇਡ ਕਰਨ ਲੱਗ ਗਿਆ।
ਉਹ ਦੇਖੋ ਪਾਕਿਸਤਾਨ ਵਾਲੇ ਵੀ ਵੇਟ ਕਰਦੇ ਆ। ਜਨਤਾ ਰੌਲਾ ਬਹੁਤ ਪਾਉਂਦੀ ਆ ਵਾਹਗਾ ਬਾਰਡਰ ਤੇ ਆ ਕੇ। ਅੱਗੇ ਸਰ ਸਭ ਤੋਂ ਉੱਪਰ ਸੀਗੇ ਵਾਹਗਾ ਬਾਰਡਰ ਦੇ ਉੱਤੇ, ਸਭ ਤੋਂ ਉੱਪਰ ਆਪਾਂ ਸਭ ਤੋਂ ਉੱਪਰ ਕੁਆਲਿਟੀ ਬੈਠੇ ਆ। ਇੱਥੇ ਬੈਠ ਕੇ ਵੀਡੀਓ ਬਣਾਉਂਦੇ, ਆਪਾਂ ਥੱਲੇ ਹੁੰਦੇ ਤਾਂ ਫਿਰ ਵੀਡੀਓ ਸਹੀ ਨਹੀਂ ਬਣਨੀ ਸੀ, ਇਸ ਕਰਕੇ ਉੱਪਰੋਂ ਬਣਾ ਰਹੇ ਆਪਾਂ ਵੀਡੀਓ। ਬਾਬਾ ਮਿੱਤਰਾਂ ਦੀ ਵੱਲੋਂ, ਮਿੱਤਰਾਂ ਦੀ ਵੱਲੋਂ ਸਿਰ ਤਾਰੀ ਚੱਕ। ਉਹ ਦੇਖੋ ਗੇਟ ਖੋਲਤਾ ਹੁਣ, ਗੇਟ ਖੋਲਤਾ, ਰੌਲਾ ਚੱਕਤਾ ਫੇਰ ਸਾਰੀ ਜਨਤਾ ਨੇ, ਗੇਟ ਖੁੱਲ ਗਿਆ, ਫੇਰ ਹੇਕ ਲਾਉਣੀ ਸ਼ੁਰੂ ਕਰਤੀ।
ਤੁਸੀਂ ਕਰੀ ਜਾਓ। ਆਏ ਨਹੀਂ, ਅੱਧੀ ਉਹਨਾਂ ਦੇ ਘਰੇ ਚ ਕਰ ਦਾਂਗੇ, ਅੱਧੀ ਇੱਧਰ ਪਾਓ। ਅੱਜ ਕਿਹੜਾ ਪਾਉਂਦਾ?
ਫੇਰ ਹੇਕ ਲਾਉਣੀ ਸ਼ੁਰੂ ਕਰਤੀ ਆ। ਹੇਕ ਬਹੁਤ ਵੱਡੀ ਲਾਉਂਦੇ ਨੇ।
ਆ ਦੇਖੋ ਆਪਾਂ ਵਿੱਚ ਨੱਚੀ ਜਾਂਦੀ ਆ। ਆ ਦੇਖ ਸਕਦੇ ਹੋ ਤੁਸੀਂ, ਨੱਚੀ ਜਾਂਦੀ ਆਪਣੀ ਡੋਲ। ਹੁਣ ਆਪਾਂ ਚੱਲੇ ਆ ਅੰਮ੍ਰਿਤਸਰ। ਰਾਤ ਦਾ ਟਾਈਮ ਹੋ ਗਿਆ, ਅੰਮ੍ਰਿਤਸਰ ਚੱਲੇ ਹਾਂ ਆਪਾਂ। ਆ ਦੇਖੋ ਆਪਣੀ ਗੱਡੀ ਥੱਲੋਂ ਕਿੰਨੀ ਜਗਦੀ ਆ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਕਿਉਂਕਿ ਆਪਾਂ ਅੱਗੇ ਵੀ ਬਹੁਤ ਵੀਡੀਓ ਪਾਵਾਂਗੇ। ਤੇ ਅੰਮ੍ਰਿਤਸਰ ਦੀ, ਉਹ ਤੋਂ ਬਾਅਦ ਆਪਾਂ ਤਰਨ ਤਾਰਨ ਘੁੰਮਾਂਗੇ, ਸੁਲਤਾਨਪੁਰ ਲੋਧੀ, ਇਹ ਸਾਰੀਆਂ ਵੀਡੀਓ ਆਪਾਂ ਅਗਲੇ ਬਲੌਗ 'ਚ ਪਾਵਾਂਗੇ। ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ ਜੀ।